ਸੋ ਪਟਿਆਲਾ ਸ਼ਹਿਰ ਦੇ ਵਿੱਚ ਇੱਕ ਇਨਕਮ ਟੈਕਸ ਵੱਲੋਂ ਮਸ਼ਹੂਰ ਦਵਾਈਆਂ ਦੀ ਦੁਕਾਨ ਉੱਤੇ, ਜੋ ਕਿ ਸ਼ੇਰਾਂ ਵਾਲੇ ਗੇਟ ਵਿੱਚ ਸਥਿਤ ਹੈ, ਉਸ ਦੇ ਉੱਤੇ ਰੇਡ ਮਾਰੀ ਗਈ ਹੈ। ਤਾਂ ਤਕਰੀਬਨ ਬੱਤੀ ਤੋਂ ਤੇਤੀ ਹਜ਼ਾਰ ਰੁਪਏ ਦਾ ਸਮਾਨ ਜ਼ਬਤ ਕੀਤਾ ਗਿਆ, ਜਿਸ ਦਾ ਪ੍ਰਮੁੱਖ ਕਾਰਨ ਦੱਸਿਆ ਜਾ ਰਿਹਾ ਹੈ ਕਿ ਦਵਾਈਆਂ ਦੇ ਬਿੱਲ ਮੌਕੇ ਉੱਤੇ ਨਾ ਮੌਜੂਦ ਹੋਣ ਕਾਰਨ ਇਹ ਦਵਾਈਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਜੇਕਰ ਦੁਕਾਨਦਾਰ ਦੇ ਵੱਲੋਂ ਤਿੰਨ ਦਿਨਾਂ ਦੇ ਵਿੱਚ ਇਸ ਦਾ ਬਿੱਲ ਸ਼ੋਅ ਕਰ ਦਿੱਤਾ ਜਾਂਦਾ ਹੈ, ਤਾਂ ਬਹੱਤਰ ਘੰਟਿਆਂ ਦੇ ਵਿੱਚ ਇਹ ਦਵਾਈਆਂ ਉਸ ਨੂੰ ਵਾਪਸ ਕਰ ਦਿੱਤੀਆਂ ਜਾਣਗੀਆਂ। ਪਰ ਹਾਲਾਂਕਿ ਸਵਾਲ ਇਹ ਵੀ ਹੈ ਕਿ ਇਨਕਮ ਟੈਕਸ ਦੇ ਵੱਲੋਂ ਜਿਹੜੀ ਇਹ ਇਨਫੋਰਮੇਸ਼ਨ ਦੇ ਤੌਰ ਤੇ ਰੇਡ ਮਾਰੀ ਗਈ ਹੈ, ਉਸ ਦੇ ਵਿੱਚ ਕੀ ਕੋਈ ਅਜਿਹੀਆਂ ਦਵਾਈਆਂ ਵੀ ਮਿਲੀਆਂ ਨੇ ਜਿਸ ਦੇ ਨਾਲ ਆਮ ਜਨਤਾ ਨੂੰ ਕੋਈ ਖਤਰਾ ਹੋ ਸਕਦਾ ਹੈ, ਜਾਂ ਫਿਰ ਉਹ ਨਸ਼ੀਲੀਆਂ ਦਵਾਈਆਂ ਹੋ ਸਕਦੀਆਂ ਨੇ? ਹਾਲਾਂਕਿ ਦੁਕਾਨਦਾਰ ਦਾ ਇਸ ਮਾਮਲੇ ਉੱਤੇ ਇਹੀ ਕਹਿਣਾ ਹੈ ਕਿ ਸਾਰੀਆਂ ਦਵਾਈਆਂ ਰੂਟੀਨ ਦੇ ਵਿੱਚ ਵਰਤਣ ਜਾਣ ਵਾਲੀਆਂ ਨੇ ਤੇ ਦਵਾਈਆਂ ਦੇ ਪਿਛਲੇ ਤਕਰੀਬਨ ਸੱਤ ਸਾਲਾਂ ਦੇ ਵਿੱਚ ਰੂਟੀਨ ਚੈਕਿੰਗ ਇਸ ਦੁਕਾਨ ਉੱਤੇ ਤਿੰਨ ਤੋਂ ਚਾਰ ਵਾਰ ਹੋ ਚੁੱਕੀ ਹੈ, ਪਰ ਅਜੇ ਤੱਕ ਕੋਈ ਅਜਿਹੀ ਗੱਲ ਸਾਹਮਣੇ ਨਹੀਂ ਆਈ ਹੈ ਜਿਸ ਦੇ ਵਿੱਚ ਦਵਾਈਆਂ ਨੂੰ ਸੀਜ਼ ਕੀਤਾ ਜਾਵੇ। ਪਰ ਇਹ ਪਹਿਲੀ ਵਾਰ ਇਸ ਕੈਮਿਸਟ ਦੀ ਦੁਕਾਨ ਤੋਂ ਦਵਾਈਆਂ ਸੀਜ਼ ਕੀਤੀਆਂ ਗਈਆਂ ਨੇ ਤੇ ਬਿੱਲ ਦਿਖਾਉਣ ਵਾਸਤੇ ਇਨਕਮ ਟੈਕਸ ਵਿਭਾਗ ਦੇ ਵੱਲੋਂ ਦੁਕਾਨਦਾਰ ਨੂੰ ਤਿੰਨ ਦਿਨ ਦਾ ਟਾਈਮ ਵੀ ਦਿੱਤਾ ਗਿਆ।
ਇਹ ਇਰਸ਼ੀਨ ਫਾਰਮਾ ਦੀ ਫਾਰਮਾ ਨਾਮ ਦੀ ਦੁਕਾਨ ਸੀਗੀ ਤੇ ਇਹਦੇ ਤੇ ਅਸੀਂ ਬਿੱਲ ਵਗੈਰਾ ਚੈੱਕ ਕੀਤੇ ਨੇ ਦਵਾਈਆਂ ਦੇ, ਜਿਹੜੀਆਂ ਦੇ ਨਹੀਂ ਦਿਖਾ ਸਕੇ ਫਿਰ ਵਾਪਸ ਸੀਜ਼ ਕੀਤੀਆਂ ਨੇ।
ਹੂੰ ਮੈਮ, ਰੇਡ ਕਿਸ ਚੀਜ਼ ਦੀ ਹੈਗੀ, ਕਾਰਵਾਈ ਕਿਸ ਤਰੀਕੇ ਦੀ ਕਰ ਰਹੇ ਹੋ ਉਰੇ?
ਰੇਡ ਤਾਂ ਸਾਡੀ ਨਾਰਮਲ ਚੱਲਦੀ ਰਹਿੰਦੀ ਹੈ, ਇਹ ਕੋਈ ਇਨਫੋਰਮੇਸ਼ਨ ਬੇਸਡ ਰੇਡ ਸੀਗੀ ਇਹ।
ਇਹ ਮਿਲਿਆ ਕੁਛ ਇਹਨਾਂ ਨੂੰ?
ਹਾਂਜੀ, ਬੋਲੋ।
ਮੈਮ, ਰੇਡ ਕੀਤੀ ਗਈ ਹੈ ਜਾਂ ਨਾਰਮਲ ਰੂਟੀਨ ਚੈਕਿੰਗ ਕੀਤੀ ਗਈ ਹੈ?
ਜੁਆਇੰਟ ਚੈਕਿੰਗ ਹੈ ਸਾਡੀ, ਮਿਲ ਕੇ ਆਪਾਂ ਚੈੱਕ ਕਰਦੇ ਹਾਂ।
ਮੈਮ, ਜਿਹੜੇ ਤੁਸੀਂ ਬਾਕਸ ਦੇ ਵਿੱਚ ਲੈ ਕੇ ਗਏ ਹੋ, ਕੀ ਚੀਜ਼ਾਂ ਨੇ ਜੀ ਉਹ?
ਯਾਰ,
ਇਹ ਦਵਾਈਆਂ ਨੇ ਜਿਨ੍ਹਾਂ ਦੇ ਬਿੱਲ ਨਹੀਂ ਦਿਖਾ ਸਕੇ। ਮੇਰੇ ਮੂੰਹ ਚ ਤਾਂ ਨਾ ਲਾਓ,
ਦਵਾ-
ਜਿਨ੍ਹਾਂ ਤੋਂ
ਹੈ ਨਾ,
ਦਵਾਈਆਂ ਕੋਈ ਐਕਸਟਰਾ ਇਹਨਾਂ ਕੋਲ ਮਿਲੀਆਂ ਜਾਂ ਕੋਈ ਬਿਨਾਂ ਰਿਕਾਰਡ ਦੀਆਂ ਦਵਾਈਆਂ ਰੱਖੀਆਂ?
ਬਿਨਾਂ ਰਿਕਾਰਡ ਦੀਆਂ ਦਵਾਈਆਂ
ਮੈਡਮ, ਪਾਬੰਦੀਸ਼ੁਦਾ ਜਿਹੜੀ ਦਵਾਈ ਹੁੰਦੀ ਹੈ, ਜਿਵੇਂ ਡਰੱਗ
ਕਿ ਕਿਸ ਤਰ੍ਹਾਂ ਦੀ ਦਵਾਈ ਹੈ ਜੀ?
ਹਾਂ ਹਾਂ ਹਾਂ
ਹੁੰਦੀ ਹੈ ਜਾਂ ਕੋਈ ਇਦਾਂ ਦੀ ਚੀਜ਼ ਹੈ, ਉਹ ਬਰਾਮਦ ਹੋਈ ਹੈ?
ਪਿੱਛੇ ਕਰ ਲੋ, ਇਰੀਟੇਟ ਹੋ ਰਿਹਾ ਮੈਡਮ ਯਾਰ, ਪਿੱਛੇ ਕਰ ਲੋ ਯਾਰ।
ਉਹਨਾਂ ਦੀ ਕੋਈ ਨਹੀਂ ਹੋਈ ਹੈਗੀ। ਇਹਨਾਂ ਕੋਲ ਜਿਨ੍ਹਾਂ ਦੇ ਬਿੱਲ ਨਹੀਂ ਦਿਖਾ ਸਕੇ ਇਹ, ਅਸੀਂ ਰੂਟੀਨ ਦੀ ਜਿਹੜੀ ਚੈਕਿੰਗ ਕਰਦੇ ਰਹਿੰਦੇ ਨੇ, ਉਹ ਉਸ ਤਰ੍ਹਾਂ ਦੀ ਦਵਾਈ।
ਜਿਨ੍ਹਾਂ ਦੇ
ਇਹਦਾ ਕੀ ਹੁੰਦਾ ਜੀ ਫਿਰ ਅੱਗੇ ਅਰੈਸਟਿੰਗ
ਕੀ ਕਾਰਵਾਈ ਕੀ ਹੈ ਜੀ ਹੁਣ?
ਅੱਗੇ ਨਹੀਂ ਨਹੀਂ ਮਹਿਕਮਾ ਐਕਸ਼ਨ ਲਏਗਾ।
ਹੋਏਗੀ?
ਕਿਸ ਤਰ੍ਹਾਂ ਦੀ ਦਵਾਈ ਹੈ ਜਿਹੜੀ ਤੁਸੀਂ ਲੈ ਕੇ ਚੱਲੇ ਹੋ ਜੀ? ਕਿਹੜੀ, ਕਿਸ ਵਾਸਤੇ ਕੰਮ ਆਉਂਦੀ?
ਕਿਸ ਵਾਸਤੇ ਵਧੀਆ ਰੂਟੀਨ ਦੀਆਂ ਦਵਾਈਆਂ।
ਕੁਝ ਇਤਰਾਜ਼ ਕੁਝ ਇਤਰਾਜ਼ਯੋਗ ਦਵਾਈਆਂ ਨੇ ਜਿਹੜੀਆਂ ਨਹੀਂ ਰੱਖ ਸਕਦੇ।
ਦੇਖੋ ਜੀ, ਬਿੱਲ ਨਹੀਂ ਦਿਖਾ ਸਕੇ, ਡਰੱਗਸ ਐਂਡ ਕਾਸਮੈਟਿਕਸ ਦੀ ਕੰਟਰਾਵੈਂਸ਼ਨ ਹੈ, ਇਸ ਕਰਕੇ ਦਵਾਈ ਸੀ।
ਓਕੇ,
ਮਤਲਬ ਬਿੱਲ ਤੋਂ ਬਗੈਰ ਪਈਆਂ ਸੀ ਇਹ ਦਵਾਈਆਂ ਇਹਨਾਂ ਕੋਲ?
ਹਾਂ, ਬਿੱਲ ਤੋਂ ਬਗੈਰ ਪਈਆਂ ਸੀ, ਕੁਛ ਦੇ ਇਹਨਾਂ ਨੇ ਸੇਲ ਬਿੱਲ ਨਹੀਂ ਦਿਖਾਏ ਹੈਗੇ।
ਮੈਮ, ਕੋਈ ਨਸ਼ੀਲੀ ਦਵਾਈ ਵਗੈਰਾ ਕੁਛ ਐਵੇਂ ਦੀ?
ਠੀਕ ਹੈ ਜੀ, ਨਹੀਂ, ਇਸ ਤਰ੍ਹਾਂ ਨਹੀਂ ਕੋਈ।
ਮੈਮ, ਕਾਰਵਾਈ ਕਿਸ
ਅੱਜ ਇਹ ਪਹਿਲੀ ਹੈ, ਬਾਕੀ ਦੇਖਦੇ ਹਾਂ,
ਯਾਰ ਪਿੱਛੇ
ਬਾਕੀ ਦੀ ਕੀਤੀ ਜਾਊਗੀ ਜੀ।
ਬਾਕੀ ਦੀ ਕੀਤੀ ਜਾਏਗੀ।
ਆਰਾਮ ਉਰੇ ਹੀ ਆ ਮੈਂ, ਕਿਤੇ ਨਹੀਂ ਜਾ ਰਿਹਾ।
ਹਾਂ, ਕਿਤੇ ਨਹੀਂ ਜਾਂਦੇ, ਕਾਹਲੀ ਨਾ ਕਰ।
ਕੋਈ ਨਹੀਂ, ਕੋਈ ਆਰਾਮ ਨਾਲ ਕਰ ਲਓ।
ਚਾਹ ਪਾਣੀ ਪੀਣੀ ਕਿਸੇ ਨੇ?
ਮੈਂ ਪਹਿਲੇ ਪਹਿਲੇ ਕਰ ਲਈ, ਫਿਰ ਪੀਨੇ।
ਨਹੀਂ ਨਹੀਂ, ਚਾਹ ਨਹੀਂ।
ਦੱਸੋ, ਹੁਕਮ ਕਰੋ।
ਜੀ, ਕੀ ਨਾਮ ਹੈ ਜੀ ਆਪਣਾ?
ਕੀ ਨਾਂ ਹੈ ਜੀ ਤੁਹਾਡਾ?
ਮੇਰਾ ਜਸਪ੍ਰੀਤ ਸਿੰਘ ਨਾਮ ਹੈ ਜੀ।
ਜੀ, ਕੀ ਨਾਮ ਦਾ ਦੁਕਾਨ ਦਾ ਕੀ ਨਾਮ ਹੈ ਜੀ?
ਇਰਸ਼ੀਨ ਫਾਰਮਾ ਦਾ ਨਾਮ ਹੈ ਜੀ ਦੁਕਾਨ ਦਾ।
ਸਰ, ਅੱਜ ਕੀ ਹੋਇਆ, ਕੀ ਹੈ ਮਾਮਲਾ? ਕਿਉਂਕਿ ਕਿਹਾ ਜਾ ਰਿਹਾ ਵੀ ਰੇਡ ਹੋਈ ਹੈ ਕਿਸੇ ਤਰੀਕੇ ਦੀ, ਕੀ ਹੈ, ਕਿਸ ਚੈਕਿੰਗ ਸੀ, ਕੀ ਸੀਗਾ?
ਮੇਰੇ ਭਰਾ, ਜੇ ਰੇਡ ਹੋਈ ਹੁੰਦੀ, ਹੁਣ ਤੱਕ ਮੇਰੀ ਦੁਕਾਨ ਸੀਲਡ ਹੋ ਚੁੱਕੀ ਹੁੰਦੀ। ਰੇਡ ਨਹੀਂ ਹੈ, ਰੂਟੀਨ ਚੈਕਿੰਗ ਹੈ। ਰੂਟੀਨ ਚੈਕਿੰਗ ਦੇ ਵਿੱਚ ਮੈਨੂੰ ਇਹ ਦੱਸਿਆ ਗਿਆ ਹੈ ਵੀ ਕਲੈਕਟਿਵ ਟੀਮ ਦੀ ਚੱਕੀ ਜਿਹੜੀ ਮਹੀਨੇ 'ਚ ਚੈਕਿੰਗ ਹੁੰਦੀ ਹੈ ਪੂਰੀ ਦਸ ਦੁਕਾਨਾਂ ਦੀਆਂ, ਉਹ ਚੈਕਿੰਗ ਸੀਗੀ। ਕੁਝ ਸਮਾਨ ਇਹਨਾਂ ਨੇ ਮੇਰੇ ਤੋਂ ਤਕਰੀਬਨ ਇਹ ਮੰਨ ਲਓ ਕਿ ਢਾਈ ਪੇਟੀਆਂ ਉਹ ਲਿੱਤੀਆਂ ਨੇ, ਜਿਸ 'ਚ ਕੁਝ ਖੁੱਲੇ ਪੱਤੇ, ਕੁਝ ਡੱਬੇ ਨੇ, ਤੇ ਮੈਨੂੰ ਤਿੰਨ ਦਿਨ ਦੀ ਮੋਹਲਤ ਦਿੱਤੀ ਹੈ ਵੀ ਜਿਸ ਦਵਾਈ ਦਾ ਤੁਸੀਂ ਬਿੱਲ ਨਹੀਂ ਉਹ ਕਰ ਸਕੇਗੇ ਤਾਂ ਉਸ ਤੋਂ ਬਗੈਰ ਤੁਹਾਡੇ ਤੇ ਐਕਸ਼ਨ ਲਿੱਤਾ ਜਾਏਗਾ। ਤੇ ਤਕਰੀਬਨ ਨੱਬੇ ਪਰਸੈਂਟ ਦਵਾਈਆਂ ਦੇ ਬਿੱਲ ਜਿਹੜੇ ਨੇ, ਠੀਕ ਹੈ ਨਾ, ਪਲੱਸ ਉਹ ਦਿਖਾ ਦਿੱਤੇ ਨੇ, ਨਹੀਂ ਤਾਂ ਭਰਾ ਸਾਰੀ ਦੁਕਾਨ ਲੈ ਜਾਂਦੇ।
ਹੂੰ
ਅੰਦਰ ਸਟਾਕ ਦੇਖੋ ਕਿੰਨੇ ਦਾ, ਤੁਸੀਂ ਆਓ ਨਿਗਾਹ ਮਾਰੋ, ਤੁਹਾਨੂੰ ਆਈਡੀਆ ਹੋ ਜਾਏਗਾ। ਉੱਪਰ ਵੀ ਪੂਰਾ ਆਪਣਾ ਗਡਾਊਨ ਹੈਗਾ।
ਤੇ ਜਿਹੜੀਆਂ ਉਹ ਲੈ ਗਏ ਨੇ ਜੀ, ਉਹਨਾਂ ਦੇ ਬਿੱਲ ਨਹੀਂ ਹੈਗੇ ਆਪਣੇ ਕੋਲ?
ਨਹੀਂ, ਬਿੱਲ ਹੈਗੇ ਨੇ। ਇਸ ਟਾਈਮ ਬਿੱਲ ਕਈਆਂ ਦੇ ਪਰਚੇਜ਼ ਨਹੀਂ ਚੜੀ ਪਈ,
ਇੱਧਰ ਦੇਖੋ ਜੀ,
ਸਾਹਮਣੇ ਦੇਖ ਕੇ ਭਾਈ, ਸਾਹਮਣੇ
ਸਿਰਫ ਪਰਚੇਜ਼ ਚੜ੍ਹ ਕੇ ਉਹ ਇਹ ਕਹਿੰਦੇ ਨੇ ਵੀ ਸਾਨੂੰ ਹਾਰਡ ਕਾਪੀ ਤੇ ਉਹਦੀ ਸੇਲ ਔਰ ਰਿਕਾਰਡ ਜਿਹੜੀ ਹੈ ਆਪਣਾ ਪਰਚੇਜ਼ ਦੋਨੋਂ ਚਾਹੀਦੀਆਂ।
ਪਰ ਬਿਨਾਂ ਬਿੱਲ ਤੋਂ ਤਾਂ ਮਾਲ ਆਂਦਾ ਨਹੀਂ, ਫਿਰ ਹੁਣ ਕਿਉਂ ਨਹੀਂ ਭਾਈ, ਸਾਹਮਣੇ
ਇੱਧਰ ਦਿਖਾਓ ਜੀ।
ਨਹੀਂ, ਬਿੱਲ ਆ ਗਏ।
ਦੇਖ ਕੇ ਭਾਈ, ਸਾਹਮਣੇ ਦੇਖ ਕੇ, ਸਾਹਮਣੇ ਦੇਖ।
ਜਿਵੇਂ ਆਪਾਂ ਕੋਈ ਵੀ ਮਾਲ ਲੈਂਦੇ ਆ, ਉਹਦਾ ਬਿੱਲ ਜ਼ਰੂਰ ਹੁੰਦਾ।
ਤੁਸੀਂ
ਤੁਹਾਡੇ ਕੋਲ ਬਿੱਲ ਦਿੱਤਾ ਕਿ ਲਿੱਤਾ ਹੀ ਨਹੀਂ ਤੁਸੀਂ?
ਨਹੀਂ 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 ਬਿੱਲ ਸਾਰੇ ਹੈਗੇ ਨੇ। ਇਹਨਾਂ ਨੂੰ ਪਰਸਨਲੀ ਹਾਰਡ ਕਾਪੀਆਂ ਚਾਹੀਦੀਆਂ ਨੇ। ਕੁਝ ਫਾਈਲਾਂ ਜਿਹੜਾ ਇਹਨਾਂ ਨੇ ਸਮਾਨ ਮੰਗੇ, ਜਿਹੜਾ ਪੁਰਾਣੇ ਸਾਲ ਦੇ ਰਿਕਾਰਡ ਨੇ, ਉਹ ਇਹ ਕਹਿੰਦੇ ਨੇ ਕਿ ਸਾਨੂੰ ਪ੍ਰੋਪਰ ਹਾਰਡ ਕਾਪੀਜ਼ ਹੀ ਚਾਹੀਦੀਆਂ। That's
total ਕਿੰਨੀ ਕੁ ਅਮਾਉਂਟ ਦਾ ਸਮਾਨ ਲੈ ਕੇ ਗਏ ਆ ਇਹ?
ਉਹੀ ਮੇਰਾ ਤੁਹਾ
ਕੁਝ ਹੋਏਗਾ ਤੇਤੀ ਹਜ਼ਾਰ ਦਾ।
ਤਕਰੀਬਨ ਬੱਤੀ ਤੋਂ ਤੇਤੀ ਹਜ਼ਾਰ ਦਾ। ਅੱਜ ਤਿੰਨ ਸਾਲ ਤੋਂ ਆਪਣਾ ਤਿੰਨ ਸਾਲ ਰਿਟੇਲ ਕਰੇ ਨੂੰ ਹੋ ਗਏ, ਹੋਲਸੇਲ ਕੀਤੇ ਨੂੰ ਸੱਤ ਸਾਲ ਹੋ ਗਏ। ਦਸ ਸਾਲ ਦੇ ਵਿੱਚ ਚੌਥੀ ਜਾਂ ਪੰਜਵੀਂ ਹਜ਼ਾਰ ਦੀ ਕਲੈਕਟਿਵ ਚੈਕਿੰਗ ਹੈ। ਪਰ ਅੱਜ ਇਹ ਹੈ ਵੀ ਪਹਿਲੀ ਵਾਰ ਸਮਾਨ ਨਾਲ ਲੈ ਕੇ ਗਏ ਨੇ ਤੇ ਇਹ ਕਹਿ ਰਹੇ ਨੇ ਵੀ ਭਾਈ ਜਿਵੇਂ ਤੁਸੀਂ ਬਿੱਲ ਦਿਖਾਓਗੇ, ਤੁਹਾਨੂੰ ਤੁਹਾਡਾ ਸਮਾਨ ਅਗਲੇ ਬਹੱਤਰ ਘੰਟੇ 'ਚ ਵਾਪਸ ਕਰ ਦਾਂਗੇ।
ਕੀ ਕਿਸ ਟਾਈਪ ਦੀਆਂ ਦਵਾਈਆਂ ਲੈ ਕੇ ਗਏ, ਕਿਸ ਟਾਈਪ ਦੀਆਂ ਦਵਾਈਆਂ?
ਸਭ ਰੂਟੀਨ 'ਚ ਇਹਨਾਂ ਨੇ ਕੁਝ ਨਹੀਂ ਛੱਡਿਆ। ਸਭ ਰੂਟੀਨ ਦੇ ਵਿੱਚ ਜੋ ਦਵਾਈਆਂ ਇਹਨਾਂ ਨੂੰ ਅਸੀਂ ਜੋ ਇਹਨਾਂ ਨੇ ਕਿਹਾ ਵੀ ਸਾਨੂੰ ਬਿੱਲ ਦਿਓ।
ਇਹ ਦੁਕਾਨਦਾਰ ਨੂੰ ਤੰਗ ਕਰਨ ਵਾਲੀ ਪਾਲਿਸੀ ਤਾਂ ਨਹੀਂ ਹੈ?
ਬਿੱਲ ਭਾਜੀ ਪੇਸ਼
ਕੋਈ ਦੁਕਾਨਦਾਰ ਨੂੰ ਤੰਗ ਕਰਨ ਲਈ ਪਾਲਿਸੀ ਨਹੀਂ ਹੈ। ਕਲੈਕਟਿਵਲੀ ਉਹਨਾਂ ਨੇ ਆਂਦੇ ਸਾਰ ਇੰਨੀ ਗੱਲ ਸਾਨੂੰ ਰਿਕੁਐਸਟ ਹੀ ਕੀਤੀ ਹੈ ਵੀ ਅਸੀਂ ਤੁਹਾਨੂੰ ਕੋਈ ਤੰਗ ਨਹੀਂ ਕਰਨ ਆਏ, ਨਾ ਅਸੀਂ ਤੁਹਾਡੇ ਨਾਲ ਕੋਈ ਉਹ ਹੈ, ਸਾਨੂੰ ਤੁਹਾਡੀ ਰੂਟੀਨ ਚੈਕਿੰਗ ਵਾਸਤੇ ਤੁਹਾਡੀ ਸਪੋਰਟ ਚਾਹੀਦੀ ਹੈ ਔਰ ਅਸੀਂ ਵੀ ਸਪੋਰਟ ਜਿੰਨੀ ਕਰ ਸਕਦੇ ਸੀ ਆਪਾਂ
ਤੁਸੀਂ ਬਿੱਲ
ਭਾਜੀ ਮੈਂ
ਕੀਤੀ ਹੈ।
ਪੇਸ਼ ਕਰੋਗੇ, ਦਵਾਈਆਂ ਮੋੜ ਦਿੱਤੀਆਂ ਜਾਣਗੀਆਂ ਉਹ ਸਾਰੀਆਂ?
ਹਾਂ ਸਰ, ਕਿਉਂ ਨਹੀਂ ਮਿਲਣਗੀਆਂ?
ਭਾਜੀ ਮੇਰਾ
ਪਾਲਿਸੀ 'ਚ ਲਿਖਿਆ ਹੋਇਆ ਸਤੱਤਰ ਇਹ ਪਾਲਿਸੀ ਜਿਹੜੀ ਹੈ, ਉਹਦੇ ਵਿੱਚ ਇਹ ਚੀਜ਼ ਰਿਟਨ ਹੈਗੀ ਹੈ ਕਿ ਜਿਵੇਂ ਤੁਸੀਂ ਦਿਓਗੇ ਉਹ ਤੁਹਾਨੂੰ ਮਿਲੂਗਾ।
ਭਾਜੀ ਇਸ ਤੋਂ ਪਹਿਲਾਂ ਤੁਹਾਡੀ ਦੁਕਾਨ ਤੇ ਕਦੇ ਕੋਈ ਰੇਡ ਵਗੈਰਾ, ਜਾਂਚ ਵਗੈਰਾ ਹੋਈ ਹੈ ਜੀ?
ਲਾਈਫ 'ਚ ਨਹੀਂ ਭਰਾ, ਲਾਈਫ 'ਚ ਨਹੀਂ। ਤੁਹਾਡੇ 'ਚੋਂ ਕੁਝ ਐਸੇ ਭਰਾ ਨੇ ਜਿਹੜੇ ਕੋਲ ਹੀ ਦਵਾਈਆਂ ਲੈਣ ਆਉਂਦੇ ਨੇ, ਠੀਕ ਹੈ ਵੀ ਖੜੇ ਨੇ, ਇੱਥੇ ਵੀ ਖੜੇ ਨੇ।
ਬਸ ਠੀਕ ਹੈ।
ਅਗਰ ਇਦਾਂ ਦੀ ਮੇਰੀ ਰੇਡਾਂ ਹੁੰਦੀਆਂ ਨੇ, ਮੇਰੇ ਗੱਲ ਨਹੀਂ ਸਮਝੇ। ਤੁਸੀਂ ਵੀ ਸਮਝਦਾਰ ਹੋ, ਜਿਹੋ ਜੀ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ।